ਹਾਜ਼ਰਾਂ ਦੱਸਦੀ ਕਿ ਭਾਨਾ ਸਿੱਧੂ ਦੇ ਨਾਲ ਉਸ ਦੇ ਭਰਾ ਦੇ ਉੱਤੇ ਵੀ ਮਾਮਲਾ ਦਰਜ ਕਰ ਲਿਆ ਗਿਆ ਹੈ। ਜੀ ਹਾਂ, ਵੱਡੀ ਖਬਰ ਲੈ ਕੇ ਹਾਜ਼ਰ ਹਾਂ daily post ਦੇ ਉੱਤੇ। ਦੱਸਦੀ ਕਿ ਭਾਨਾ ਸਿੱਧੂ ਤੇ ਦੱਸ ਦਈਏ ਚੌਥਾ ਜਿਹੜਾ ਪਰਚਾ ਹੈ ਉਹ ਦਰਜ ਕੀਤਾ ਗਿਆ ਸੀ ਮੋਹਾਲੀ ਦੇ ਵਿੱਚ, ਤੇ ਨਾਲ ਦੀ ਨਾਲ ਉਹਨਾਂ ਦੇ ਭਰਾ ਅਮਨਾ ਸਿੱਧੂ ਦੇ ਉੱਤੇ ਵੀ ਇਹ ਪਰਚਾ ਦਰਜ ਕੀਤਾ ਗਿਆ ਹੈ। ਦੱਸਦੀ ਕਿ ਧਾਰਾਵਾਂ ਜਿਹੜੀਆਂ ਲੱਗੀਆਂ ਨੇ ਦੋ ਸੌ ਚੁਰਾਨਵੇਂ, ਤਿੰਨ ਸੌ ਸਤਾਸੀ ਅਤੇ ਪੰਜ ਸੌ ਛੇ ਦੇ ਤਹਿਤ ਇਹ ਮਾਮਲਾ ਦਰਜ ਕੀਤਾ ਗਿਆ ਹੈ। ਦੱਸਿਆ ਜਾ ਰਿਹਾ ਹੈ ਕਿ ਇਮੀਗ੍ਰੇਸ਼ਨ ਜਿਹੜਾ ਹੈ ਉਹਨਾਂ ਦੇ ਵੱਲੋਂ, ਇਮੀਗ੍ਰੇਸ਼ਨ ਦੇ ਮਾਲਕ ਦੇ ਵੱਲੋਂ ਇਹ ਸ਼ਿਕਾਇਤ ਦਰਜ ਕੀਤੀ ਗਈ ਸੀ, ਜੋ ਕਿ ਬਲੈਕਮੇਲ ਕਰਨ ਦੇ ਦੋਸ਼ ਲੱਗੇ ਨੇ, ਜਿਸ ਦੇ ਤਹਿਤ ਬਾਈ ਤਰੀਕ ਨੂੰ ਭਾਨਾ ਸਿੱਧੂ ਅਤੇ ਅਮਨਾ ਸਿੱਧੂ ਦੇ ਖਿਲਾਫ ਇਹ ਧਮਕੀਆਂ ਦੇਣ ਅਤੇ ਬਲੈਕਮੇਲ ਕਰਨ ਦੀ ਧਾਰਾ ਜੋੜ ਕੇ ਪਰਚਾ ਦਰਜ ਕੀਤਾ ਗਿਆ ਸੀ, ਤੇ ਅੱਜ ਉਹਨਾਂ ਨੂੰ ਮੋਹਾਲੀ ਕੋਰਟ ਦੇ ਵਿੱਚ ਪੇਸ਼ ਕਰਕੇ ਦੋ ਦਿਨਾਂ ਦਾ ਰਿਮਾਂਡ ਹਾਸਲ ਕਰ ਲਿਆ ਗਿਆ ਹੈ। ਤੇ ਦੱਸ ਦਈਏ ਕਿ ਭਾਨਾ ਸਿੱਧੂ ਦੇ ਉੱਤੇ ਚੌਥਾ ਜਿਹੜਾ ਇਹ ਪਰਚਾ ਦਰਜ ਕੀਤਾ ਗਿਆ ਸੀ, ਨਾਲ ਦੇ ਨਾਲ ਉਹਨਾਂ ਦਾ ਭਰਾ ਜਿਹੜਾ ਅਮਨਾ ਸਿੱਧੂ ਹੈ ਉਹਨਾਂ ਦੇ ਖਿਲਾਫ ਵੀ ਇਹ ਮਾਮਲਾ ਦਰਜ ਕੀਤਾ ਗਿਆ ਹੈ। ਤਾਂ ਵੱਡੀ ਖਬਰ ਲੈ ਕੇ ਹਾਜ਼ਰ ਹਾਂ, ਸਾਡੇ ਪੱਤਰਕਾਰ ਮੋਹਾਲੀ ਤੋਂ ਸਾਡੇ ਨਾਲ ਜੁੜੇ ਨੇ ਇਸ ਸਾਰੇ ਹੀ ਖਬਰ ਦੇ ਉੱਤੇ ਵਾਧੂ ਜਾਣਕਾਰੀ ਦੇ ਲਈ। ਗੁਰਦੀਪ ਜੀ, ਕੀ ਹੈ ਸਾਰਾ ਮਾਮਲਾ? ਉਹਨਾਂ ਦੇ ਭਰਾ ਦੇ ਉੱਤੇ ਵੀ ਇਹ ਪਰਚਾ ਦਰਜ ਕੀਤਾ ਗਿਆ ਹੈ।
ਜੀ ਬਿਲਕੁਲ, ਜਿਵੇਂ ਤੁਸੀਂ ਕਿਹਾ ਕਿ ਭਾਨਾ ਸਿੱਧੂ ਦੇ ਖਿਲਾਫ ਚੌਥਾ ਪਰਚਾ, ਲਗਾਤਾਰ ਪੁਲਿਸ ਵੱਲੋਂ ਉਹਦੇ ਖਿਲਾਫ ਜਿਹੜੀ ਆ ਕਾਰਵਾਈ ਕੀਤੀ ਜਾ ਰਹੀ ਹੈ ਤੇ ਅੱਜ ਹੁਣ ਮੋਹਾਲੀ ਦੇ ਵਿੱਚ ਵੀ ਕਿੰਦਰਬੀਰ ਸਿੰਘ, ਜੋ ਹਾਈ ਰਾਈਜ਼ ਜਿਹੜਾ ਮੋਹਾਲੀ ਫੇਸ ਪੰਜ ਕੰਸਲਟੈਂਸੀ ਦਾ ਮਾਲਕ ਆ, ਉਹਦੇ ਕਹਿਣ ਤੇ ਭਾਨਾ ਸਿੱਧੂ ਦੇ ਖਿਲਾਫ ਜਿਹੜਾ ਪਰਚਾ ਦਰਜ ਕੀਤਾ ਗਿਆ ਤੇ ਨਾਲ ਅਮਨ ਸਿੱਧੂ ਜੋ ਭਾਨਾ ਸਿੱਧੂ ਦਾ ਭਰਾ ਹੈ, ਉਹਨੂੰ ਵੀ ਜਿਹੜਾ ਇਸ ਕੇਸ ਦੇ ਵਿੱਚ ਨਾਮਜ਼ਦ ਕਰ ਲਿਆ ਗਿਆ।
ਜੀ,
ਜਦਕਿ ਵੱਡੀ ਗੱਲ ਹੈ ਕਿ ਭਾਨਾ ਸਿੱਧੂ ਹਲੇ ਜੇਲ੍ਹ ਦੇ ਵਿੱਚ ਸੀ ਤੇ ਜੇਲ੍ਹ ਤੋਂ ਬਕਾਇਦਾ ਪ੍ਰੋਡਕਸ਼ਨ ਵਾਰੰਟ ਤੇ ਲਿਆ ਕੇ ਅੱਜ ਮੋਹਾਲੀ ਕੋਰਟ 'ਚ ਪੇਸ਼ ਕੀਤਾ ਗਿਆ, ਜਿੱਥੇ ਦੋ ਦਿਨ ਦਾ ਪੁਲਿਸ ਨੇ ਰਿਮਾਂਡ ਵੀ ਹਾਸਲ ਕਰ ਲਿਆ ਗਿਆ। ਪਰ ਇਹਦੇ ਵਿੱਚ ਵੱਡੀ ਗੱਲ ਹੈ ਕਿ ਪੁਲਿਸ ਨੇ ਮੋਹਾਲੀ ਕੋਰਟ 'ਚ ਪੇਸ਼ ਕਰਨ ਲਈ ਭਾਨੇ ਨੂੰ ਕਿਸੇ ਨੂੰ ਭਿਣਕ ਤੱਕ ਨਹੀਂ ਲੱਗਣ ਦਿੱਤੀ ਤੇ ਮੀਡੀਆ ਤੋਂ ਛੁਪ ਛੁਪਾਉਂਦੇ ਜਿਹੜਾ ਪਿੱਛੇ ਬੈਕ ਸਾਈਡ ਤੇ ਲਿਆ ਕੇ ਜਿਹੜਾ ਪੇਸ਼ ਕਰਕੇ ਲੈ ਗਏ ਨੇ।
ਜੀ
ਪਰ ਵੱਡੀ ਗੱਲ ਹੈ ਕਿ ਇੱਕ ਪਾਸੇ ਜਿੱਥੇ ਭਾਨਾ ਸਿੱਧੂ ਦੇ ਪੱਖ ਦੇ ਵਿੱਚ ਵੱਡਾ ਇਕੱਠ ਹੋ ਰਿਹਾ ਸੀ, ਉਹਨਾਂ ਦੇ ਪੱਖ ਦੇ ਵਿੱਚ ਹਾਅ ਦਾ ਨਾਅਰਾ ਮਾਰਿਆ ਜਾ ਰਿਹਾ ਸੀ, ਤੇ ਦੂਜੇ ਪਾਸੇ ਭਾਨਾ ਸਿੱਧੂ ਦੇ ਖਿਲਾਫ ਮੋਹਾਲੀ 'ਚ ਮਾਮਲਾ ਦਰਜ ਕਰਕੇ ਕੋਰਟ 'ਚ ਪੇਸ਼ ਕੀਤਾ ਜਾ ਰਿਹਾ ਸੀ। ਇਹ ਵੱਡਾ ਜਿਹੜਾ ਮਾਮਲਾ।
ਤੇ ਗੁਰਦੀਪ ਜੀ, ਇਹ ਵੀ ਦੱਸੋ ਕਿ ਜਿਹੜਾ ਇਹ ਮਾਮਲਾ ਦਰਜ ਹੋਇਆ, ਇਹ ਸੇਮ ਧਾਰਾਵਾਂ ਉਹਨਾਂ ਦੇ ਭਰਾ ਦੇ ਉੱਤੇ ਵੀ ਲਾਈਆਂ ਗਈਆਂ ਨੇ, ਬਿਲਕੁਲ ਸੇਮ ਬਲੈਕਮੇਲ ਦੀਆਂ?
ਜੀ ਬਿਲਕੁਲ, ਦੇਖੋ ਇਹਨਾਂ ਵੱਲੋਂ ਕੁਝ ਲੋਕਾਂ ਦੇ ਜਿਹੜੇ ਪੀੜਤ ਲੋਕ ਸੀ, ਜਿਨ੍ਹਾਂ ਨੂੰ ਵਿਦੇਸ਼ ਜਾਣ ਤੇ ਇਮੀਗ੍ਰੇਸ਼ਨ ਨਾਲ ਜਿਹੜਾ ਜਿਹੜਾ ਉਹਨਾਂ ਨੇ ਫਰਾਡ ਕੀਤਾ ਸੀ, ਉਹਨੂੰ ਲੈ ਕੇ ਉਹਨਾਂ ਨੇ ਭਾਨਾ ਸਿੱਧੂ ਨਾਲ ਸੰਪਰਕ ਕੀਤਾ ਸੀ, ਕਿਉਂਕਿ ਉਸ ਟਾਈਮ ਮੋਹਾਲੀ ਦੇ ਵਿੱਚ ਕੌਮੀ ਇਨਸਾਫ ਮੋਰਚਾ ਚੱਲਦਾ ਸੀ ਤੇ ਉਸ ਟਾਈਮ ਭਾਨਾ ਸਿੱਧੂ ਦਾ ਲਗਾਤਾਰ ਇੱਥੇ ਜਿਹੜਾ ਆਉਣਾ ਜਾਣਾ ਸੀ ਤੇ ਲੋਕਾਂ ਨੇ, ਪੀੜਤ ਲੋਕਾਂ ਨੇ ਭਾਨਾ ਸਿੱਧੂ ਨੂੰ ਜਿਹੜਾ ਸੰਪਰਕ ਕੀਤਾ ਸੀ ਕਿ ਸਾਡੇ ਜਿਹੜੇ ਪੈਸੇ ਦਬਾਏ ਜਾਣ।
ਜੀ ਹੂੰ
ਪਰ ਦੂਜੇ ਪਾਸੇ ਹੁਣ ਇਮੀਗ੍ਰੇਸ਼ਨ ਮਾਲਕਾਂ ਦਾ ਜਿਹੜਾ ਐਲੀਗੇਸ਼ਨ ਹੈ ਕਿ ਇਹਨਾਂ ਵੱਲੋਂ ਸਾਨੂੰ ਧਮਕੀਆਂ ਦਿੱਤੀਆਂ ਜਾ ਰਹੀਆਂ ਸੀ, ਸਾਤੋਂ ਜਬਰੀ ਜਿਹੜੀ ਆ ਵਸੂਲੀ ਕਰਨ ਦੀ ਜਿਹੜੀ ਆ ਪੈਸੇ ਮੰਗੇ ਜਾ ਰਹੇ ਸੀ।
ਜੀ
ਇਸ ਕਰਕੇ ਪੁਲਿਸ ਵੱਲੋਂ ਹੁਣ ਉਹ ਜਿਹੜੇ ਮਾਮਲੇ ਜਿਹੜੇ ਖੰਗਾਲੇ ਜਾ ਰਹੇ ਨੇ। ਇਹ ਵਿੱਕੀ ਜੀ, ਇਹ ਵੀ ਵਿੱਕੀ ਜੀ ਇਹ ਵੀ ਦੱਸ ਦਈਏ ਕਿ ਪਹਿਲਾਂ ਇਮੀਗ੍ਰੇਸ਼ਨ ਵਾਲਾ ਨਹੀਂ, ਹਲੇ ਹੋਰ ਸ਼ਾਇਦ ਆਉਣ ਵਾਲੇ ਦਿਨਾਂ 'ਚ, ਕਿਉਂਕਿ ਮੋਹਾਲੀ ਦੇ ਵਿੱਚ ਪਹਿਲਾਂ ਵੀ ਕਈ ਪੀੜਤ ਲੋਕਾਂ ਦੇ ਪੱਖ ਦੇ ਵਿੱਚ ਭਾਨਾ ਸਿੱਧੂ ਨੇ ਆਵਾਜ਼ ਬੁਲੰਦ ਕੀਤੀ ਸੀ ਤੇ ਪੈਸੇ ਵੀ ਦਬਾਏ ਸੀ, ਪਰ ਨਾਲ ਇਹ ਵੱਡੇ ਐਲੀਗੇਸ਼ਨ ਵੀ ਲੱਗੇ ਸੀ ਕਿ ਭਾਨਾ ਸਿੱਧੂ ਬਲੈਕਮੇਲ ਕਰ ਰਿਹਾ ਤੇ ਆਪਣਾ ਉਹਦੇ ਵਿੱਚ ਹਿੱਸੇਦਾਰੀ ਮੰਗ ਰਿਹਾ।
ਜੀ ਜੀ
ਇਹ ਵੱਡੇ ਐਲੀਗੇਸ਼ਨ ਜਿਹੜੇ ਲੱਗ ਰਹੇ ਸੀ, ਪਰ ਹੁਣ ਪੁਲਿਸ ਵੱਲੋਂ ਪੁਲਿਸ
ਤਾਂ ਹੁਣ ਗੁਰਦੀਪ ਜੀ, ਇਹ ਜਾਣਕਾਰੀ ਦੇ ਸਕਦੇ ਹੋ, ਭਾਨਾ ਸਿੱਧੂ ਹਲੇ ਮੋਹਾਲੀ ਦੇ ਵਿੱਚ ਹੀ ਹੈ ਕਿ ਉਸ ਨੂੰ ਪੁਲਿਸ ਲਿਜਾ ਚੁੱਕੀ ਹੈ?
ਨਾ ਨਾ ਮੋਹਾਲੀ ਦੇ ਵਿੱਚ ਉਹਨੂੰ ਕੋਰਟ 'ਚ ਪੇਸ਼ ਕਰਕੇ ਜੇ ਮੋਹਾਲੀ ਸੀਆਈਏ ਸਟਾਫ ਲੈ ਗਏ ਲੈ ਗਏ ਨੇ ਉਹਨੂੰ।
ਜੀ
ਮੋਹਾਲੀ ਫੇਸ ਥਾਣਾ ਫੇਸ ਇੱਕ ਦੇ ਵਿੱਚ ਜਿਹੜਾ ਪਰਚਾ ਦਰਜ ਕੀਤਾ ਗਿਆ ਸੀ, ਜਿਹੜਾ ਉਸ ਨੂੰ ਪਹਿਲਾਂ ਹੀ ਦੱਸਿਆ ਕਿ ਅਚਾਨਕ ਜਦੋਂ ਜੋ ਲੈ ਕੇ ਆਇਆ ਪੁਲਿਸ, ਪੁਲਿਸ ਨੇ ਕਿਸੇ ਨੂੰ ਜਿਹੜਾ ਭਾਨਾ ਤੱਕ ਨਹੀਂ ਲੱਗਣ ਦਿੱਤੀ ਗਈ ਸੀਗੀ, ਤੇ ਹੁਣ ਫਿਲਹਾਲ ਜਦੋਂ ਲੈ ਕੇ ਆਏ ਨੇ ਤਾਂ ਉਹਨੂੰ ਹੁਣ ਮੋਹਾਲੀ ਸੀਆਈਏ ਸਟਾਫ ਦੇ ਵਿੱਚ ਰੱਖਿਆ ਗਿਆ, ਜਿੱਥੇ ਪੁੱਛਗਿੱਛ ਕੀਤੀ ਜਾ ਰਹੀ ਹੈ ਤੇ ਆਖਰ ਵੀ ਹੋਰ ਕਿੰਨੇ ਕੁ ਇਮੀਗ੍ਰੇਸ਼ਨ ਇਸ ਤਰ੍ਹਾਂ ਦੇ ਨੇ ਜਿੱਥੇ ਭਾਨਾ ਸਿੱਧੂ ਦੇ ਖਿਲਾਫ ਇਸ ਤਰ੍ਹਾਂ ਦੇ ਜਿਹੜੇ ਮਾਮਲੇ ਦਰਜ ਹੋ ਸਕਦੇ ਨੇ।
ਜੀ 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 ਜੀ
ਜਾਣਕਾਰੀ ਸੂਤਰਾਂ ਤੋਂ ਇਹ ਵੀ ਮਿਲੀ ਹੈ ਕਿ ਜੀਰਕਪੁਰ ਦੇ ਵਿੱਚ ਵੀ ਇਸ ਮਾਮਲੇ ਦੇ ਵਿੱਚ ਪੁਲਿਸ ਕਾਰਵਾਈ ਕਰਨ ਲਈ ਤਿਆਰ ਆ। ਹੋ ਸਕਦਾ ਕਿ ਦੋ ਦਿਨ ਦੇ ਰਿਮਾਂਡ ਤੋਂ ਬਾਅਦ ਅਗਲੇ ਜਿਹੜਾ ਪਰਚਾ ਜਿਹੜਾ ਜਾਂ ਅਗਲਾ ਰਿਮਾਂਡ ਫਿਰ ਹਾਸਲ ਕਰ ਲਿਆ ਜਾਵੇ।
ਜੀ ਜੀ। ਬਹੁਤ ਬਹੁਤ ਧੰਨਵਾਦ ਗੁਰਦੀਪ ਜੀ, ਸਾਰੀ ਜਾਣਕਾਰੀ ਦੇ ਲਈ ਬਹੁਤ ਬਹੁਤ ਧੰਨਵਾਦ
ਇਹ ਵੱਡੀ ਗੱਲ ਹੈ ਕਿ ਭਾਨਾ ਸਿੱਧੂ ਨੂੰ ਲਗਾਤਾਰ ਪੁਲਿਸ ਵੱਲੋਂ ਅੜਿੱਕਾ ਲਾਇਆ ਜਾ ਰਿਹਾ।
ਜੀ।
ਜੀ ਜੀ।
ਤਾਂ ਤੁਸੀਂ ਸੁਣਿਆ ਕਿਸ ਤਰੀਕੇ ਦੇ ਨਾਲ ਮੋਹਾਲੀ ਦੇ ਫੇਸ ਇੱਕ ਦੇ ਵਿੱਚ ਥਾਣੇ ਦੇ ਵਿੱਚ ਭਾਨਾ ਸਿੱਧੂ ਅਤੇ ਉਹਨਾਂ ਦੇ ਭਰਾ ਅਮਨ ਸਿੱਧੂ ਦੇ ਖਿਲਾਫ ਇਹ ਮਾਮਲਾ ਦਰਜ ਕੀਤਾ ਗਿਆ, ਪਰਚਾ ਦਰਜ ਕੀਤਾ ਗਿਆ, ਜਿਸ ਦੇ ਵਿੱਚ ਦੋ ਸੌ ਚੁਰਾਨਵੇਂ, ਤਿੰਨ ਸੌ ਸਤਾਸੀ ਅਤੇ ਪੰਜ ਸੌ ਛੇ ਫੇਸ ਪੰਜ ਦੀ ਇਮੀਗ੍ਰੇਸ਼ਨ ਦੇ ਮਾਲਕ ਵੱਲੋਂ ਸ਼ਿਕਾਇਤ ਕੀਤੀ ਗਈ ਸੀ ਕਿ ਹਾਈ ਰਾਈਜ਼ ਇਮੀਗ੍ਰੇਸ਼ਨ ਫੇਸ ਪੰਜ ਦੇ ਜਿਹੜੇ ਮਾਲਕ ਨੇ ਕਾਫੀ ਦੇਰ ਪਹਿਲਾਂ ਭਾਨਾ ਸਿੱਧੂ ਦੇ ਖਿਲਾਫ ਬਲੈਕਮੇਲ ਕਰਨ ਦੀ ਸ਼ਿਕਾਇਤ ਦਿੱਤੀ ਗਈ ਸੀ, ਜਿਸ ਦੇ ਚਲਦੇ ਬਾਈ ਤਰੀਕ ਬਾਈ ਜਨਵਰੀ ਨੂੰ ਭਾਨਾ ਸਿੱਧੂ ਅਤੇ ਅਮਨਾ ਸਿੱਧੂ ਦੇ ਖਿਲਾਫ ਇਹ ਧਮਕੀਆਂ ਦੇਣ, ਬਲੈਕਮੇਲ ਕਰਨ ਦੀ ਧਾਰਾ ਜੋੜ ਕੇ ਪਰਚਾ ਦਰਜ ਕੀਤਾ ਗਿਆ ਸੀ ਤੇ ਅੱਜ ਉਸ ਨੂੰ ਮੋਹਾਲੀ ਦੇ ਕੋਰਟ ਦੇ ਵਿੱਚ ਪੇਸ਼ ਕਰਕੇ ਦੋ ਦਿਨਾਂ ਦਾ ਰਿਮਾਂਡ ਹਾਸਲ ਕੀਤਾ ਗਿਆ ਤੇ ਹੁਣ ਸੀਆਈਏ ਸਟਾਫ ਦੇ ਵਿੱਚ ਪੁੱਛਗਿੱਛ ਜਾਰੀ ਹੈ, ਜਿਸ ਦੇ ਵਿੱਚ ਹੋਰ ਵੀ ਕਈ ਪਰਚੇ ਸਾਹਮਣੇ ਆ ਸਕਦੇ ਨੇ, ਹੋਰ ਵੀ ਕਈ ਮਾਮਲੇ ਸਾਹਮਣੇ ਆ ਸਕਦੇ ਨੇ। ਪਰ ਲਗਾਤਾਰ ਦੇਖਣ ਵਾਲੀ ਗੱਲ ਹੈ ਕਿ ਲਗਾਤਾਰ ਇੱਕ ਤੋਂ ਬਾਅਦ ਇੱਕ ਭਾਨਾ ਸਿੱਧੂ ਦੇ ਖਿਲਾਫ ਇਹ ਪਰਚੇ ਜਿਹੜੇ ਸਾਹਮਣੇ ਆ ਰਹੇ ਨੇ, ਇੱਕ ਤੋਂ ਬਾਅਦ ਇੱਕ, ਪਹਿਲਾਂ ਪਟਿਆਲੇ ਦੇ ਵਿੱਚ, ਫਿਰ ਲੁਧਿਆਣੇ ਦੇ ਵਿੱਚ ਵੀ ਕਿਸ ਤਰੀਕੇ ਦੇ ਨਾਲ ਸਾਹਮਣੇ ਆਉਂਦਾ ਪਰਚਾ ਤੇ ਅਬੋਹਰ ਦੇ ਵਿੱਚ ਵੀ ਸਾਹਮਣੇ ਆਉਂਦਾ। ਤਾਂ ਇਸ ਤਰੀਕੇ ਦੇ ਨਾਲ ਇਹ ਚੌਥਾ ਪਰਚਾ ਜਿਹੜਾ ਕਿ ਭਾਨਾ ਸਿੱਧੂ ਦੇ ਖਿਲਾਫ ਦਰਜ ਕੀਤਾ ਗਿਆ ਹੈ ਤੇ ਹੁਣ ਉਹਨਾਂ ਦੇ ਭਰਾ ਦਾ ਨਾਮ ਵੀ ਇਸ ਦੇ ਵਿੱਚ ਸ਼ਾਮਿਲ ਕਰ ਲਿਆ ਗਿਆ ਹੈ। ਤਾਂ ਵੱਡੀ ਖਬਰ ਹੈ, ਦੇਖਣਾ ਹੋਵੇਗਾ ਕਿ ਇਹ ਸੀਆਈਏ ਸਟਾਫ ਦੀ ਪੁੱਛਗਿੱਛ ਤੋਂ ਬਾਅਦ ਕੀ ਕੁਝ ਨਿਕਲ ਕੇ ਸਾਹਮਣੇ ਆਉਂਦਾ ਹੈ।